ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਆ ਟਾਈਮ ਤਿੰਨ ਵੱਜ ਗਏ। ਆਪਾਂ ਹੁਣ ਬਲੌਗ ਸ਼ੁਰੂ ਕੀਤਾਗਾ। ਆਪਾਂ ਪਹਿਲਾਂ ਬਿਜੀ ਸੀ, ਆਪਾਂ ਲਾ ਰੱਖਿਆ ਸੀ ਸੈਂਟਰ। ਆਪਣੇ ਕੋਲੇ ਗੁੜੀਆਂ ਆਉਂਦੀਆਂ ਹੁੰਦੀਆਂ ਨੇ ਦੋ, ਅੱਜ ਇੱਕ ਆਈ ਸੀਗੀ ਜੀ, ਉਹ ਕਈ ਦਿਨ ਹੋ ਗਏ ਛੁੱਟੀ ਤੇ ਸੀ। ਦੋ ਦੂਜੀ ਦੂਸਰੀ ਕੁੜੀ ਉਹ ਕੰਮ ਤੇ ਜਾਂਦੀ ਹੁੰਦੀ ਜੀ, ਜਿੱਦੇ ਵਿਹਲੀ ਹੁੰਦੀ ਉੱਦੇ ਆ ਜਾਂਦੀ ਹੈ, ਨਹੀਂ ਫਿਰ ਉਹਨੂੰ ਉੱਦੇ ਕੰਮ ਹੁੰਦਾ ਉੱਧਰ ਚਲੀ ਜਾਂਦੀ ਹੈ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਆਪੀ ਆ ਮੇਰੀ ਮਸ਼ੀਨ ਤੇ ਕਰਦੀ ਸੀ ਮੈਂ ਸਟਿਚ। ਇਹ ਹੈਗਾ ਜੀ ਆਪਣਾ ਬੁਟੀਕ ਵਾਲਾ ਕਮਰਾ। ਉਹ ਗੁੜੀਆ ਦੀ ਮਸ਼ੀਨ ਪਈ ਆ, ਇੱਕ ਮਸ਼ੀਨ ਆਪਣੇ ਇੱਧਰ ਪੌੜੀ ਥੱਲੇ ਪਈ ਆ। ਤੇ ਆਪਣਾ ਸਿਲਾਈ ਵਾਲਾ ਸਮਾਨ, ਆਪਾਂ ਨੇ ਆਪਣੇ ਬੁਟੀਕ ਵਾਲੇ ਸੂਟ, ਕੋਈ ਸੂਟ ਦੇ ਦਿੰਦੇ ਆਪਾਂ ਕਿਸੇ ਨੂੰ, ਲੈਣਾ ਦੇਣਾ ਲੈਣਾ ਹੁੰਦਾ ਕਿਸੇ ਨੇ ਲੈ ਜਾਂਦੇ, ਨਾਲੇ ਆਪਾਂ ਸੂਟ ਸਟਿਚ ਕਰ ਦਿੰਦੇ ਗੇ, ਨਾਲੇ ਆਪਾਂ ਜੀ ਲੱਗੇ ਰਹਿੰਦਾ, ਨਾਲੇ ਆਪਾਂ ਬੁਟੀਕ ਖੋਲ੍ਹ ਰੱਖੇ ਜੀ, ਨਾਲੇ ਆਪਾਂ ਆਪਣੇ ਕੰਮ ਕਰੀ ਜਾਂਦੇ। ਚਲੋ ਜੀ, ਅੱਜ ਨਾ ਮੌਸਮ ਹੋ ਗਿਆ ਬਹੁਤ ਖਰਾਬ, ਤੁਹਾਨੂੰ ਦਿਖਾਉਂਦੇ ਆ ਬਾਹਰ ਜਾ ਕੇ। ਆਪਾਂ ਭੱਜ ਭੱਜ ਕੇ ਆਪਾਂ ਕਰਕੇ ਆਏ ਹਾਂ ਪੰਜ ਚਾਰ ਕੰਮ। ਇੱਧਰ ਨਾ ਦੇਖੋ, ਜਮੀ ਹਨੇਰੀ ਵਾਲਾ ਹੋਇਆ ਪਿਆ ਮੌਸਮ, ਬੱਦਲਵਾਈ ਐ ਹੋ ਰਹੀ ਹੈ ਪੂਰੀ, ਹੁਣ ਧੁੱਪ ਵੀ ਹੋ ਰਹੀ ਬਹੁਤ। ਮੱਝਾਂ ਆਪਾਂ ਨੇ ਜਲਦੀ ਜਲਦੀ ਬੰਨਤੀਆਂ ਵੀ ਕਿਤੇ ਪਹਿਲਾਂ ਨਾ ਹਵਾ ਕਾਫੀ ਆ ਗਈ ਸੀਗੀ, ਮੈਂ ਕਿਤੇ ਹਨੇਰੀ ਜ਼ਿਆਦਾ ਤੇਜ਼ ਨਾ ਹੋ ਜਾਈ। ਤੇ ਉੱਧਰ ਆਪਾਂ ਬੰਨਤੇ ਛੋਟੇ ਪਸ਼ੂ, ਫਿਰ ਬੰਨਤੀਆਂ ਆਪਾਂ ਮੱਝਾਂ। ਆਪਾਂ ਨੂੰ ਯਾਦ ਨਾ ਕੱਟਾ ਇੱਧਰ ਬੰਨਤਾ ਯਾਦ ਨਾਲ, ਨਹੀਂ ਪਤਾ ਕਿ ਮੱਝ ਨੂੰ ਕੋਲੇ ਹੋ ਕੇ ਚੁੰਗ ਜਾਂਦਾ। ਬੈਠਾ ਹੁਣ ਕੱਖ ਹੀ ਪਹਿਲਾਂ ਖਾ ਲੈਂਦਾ। ਹੁਣ ਖੜੀਆਂ ਨੇ ਮੱਝਾਂ, ਹੁਣ ਆਪਾਂ ਫਿਰ ਪਾਉਣੇ ਪਾਣੀ ਅੱਧੇ ਘੰਟੇ ਨੂੰ। ਇੱਧਰ ਆਪਾਂ ਆਪਣੇ ਤਵੇ ਜੀ ਆਪਣਾ ਦਾਣਾ ਕੁਛ ਕੁ ਨਾ ਬੜੇਵੇਂ ਪਏ ਸੀ ਥੋੜੇ ਜਿਹੇ ਆਪਣੇ ਕੋਲੇ, ਆਪਾਂ ਹੁਣ ਲੇਟੀ 'ਚ ਭਿਉਂਦੇ ਨੇ, ਹੁਣ ਰਿੰਨ ਕੇ ਨਹੀਂ ਪਾਉਂਦੇ ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ। ਪਹਿਲਾਂ ਆਪਾਂ ਰਿੰਨ ਕੇ ਪਾ ਦਿੰਦੇ ਸੀਗੇ। ਨਹੀਂ, ਹੁਣ ਛੋਟੇ ਕਟਰੂਆਂ ਨੇ ਕੱਖ ਖਾ ਲਏ, ਨਹੀਂ ਮੱਝਾਂ ਖਾਈ ਜਾਂਦੀਆਂ ਨੇ। ਇੱਧਰ ਮਾਂਜਦੇ ਆਪਾਂ ਭਾਂਡੇ ਤੇ ਬਣਾ ਦਈਏ ਬਨਾਨਾ ਸ਼ੇਕ। ਆਪਾਂ ਚੱਕ ਕੇ ਲੈਣ ਅੰਦਰੋਂ ਕੇਲਾ। ਧੁੱਪ ਦੇਖੋ ਕਿੰਨੀ ਚੰਦਰੀ ਧੁੱਪ ਹੋ ਰਹੀ ਹੈ, ਨਾਲੇ ਹਵਾ ਚੱਲੀ ਜਾਂਦੀ, ਇੰਨੀ ਗਰਮੀ ਹੋ ਰਹੀ ਹੈ। ਅਪ੍ਰੈਲ ਦੇ ਮਹੀਨੇ 'ਚ ਕਹਿੰਦੇ ਸੀ ਗਰਮੀ ਜ਼ਿਆਦਾ, ਬਾਹਲੀ ਗਰਮੀ ਪੈਣ ਲੱਗ ਗਈ। ਦੋ ਤਿੰਨ ਦਿਨ ਦੀ ਨਾ ਕਾਫੀ ਜ਼ਿਆਦਾ ਗਰਮੀ ਆ। ਲਓ ਜੀ, ਆ ਬਣਾ ਤਾ ਆਪਾਂ ਨੇ ਸ਼ੇਕ। ਲਓ ਜੀ, ਇੱਧਰ ਭਰੇ ਪਏ ਨੇ ਆਪਣੇ ਤੌੜੇ ਪਾਣੀ ਦੇ, ਦੇਖੋ। ਲਓ ਜੀ, ਆਪਾਂ ਸ਼ੇਕ ਪੀ ਲਈਏ।
ਛੇਤੀ ਆਪਾਂ ਮਾਂਜਦੇ ਭਾਂਡੇ, ਭਾਂਡੇ ਮਾਂਜ ਕੇ ਨਾ ਕੋਈ ਸਬਜ਼ੀ ਦੀ ਕਰਦੇ ਆ ਤਿਆਰੀ। ਆ ਨਾ ਮਹੀਨਾ ਕੁ ਤਾਂ ਬਹੁਤ ਔਖਾ ਹੁੰਦਾ ਆਪਾਂ ਨੂੰ ਸਬਜ਼ੀ ਦਾ। ਫਿਰ ਆਪਣੇ ਖੇਤੋਂ ਸਬਜ਼ੀ ਆਉਣ ਲੱਗ ਜਾਂਦੀ ਆ, ਫਿਰ ਵਧੀਆ ਮੌਜ ਹੋ ਜਾਂਦੀ ਆ ਕਿ ਫਿਰ ਛੇਤੀ ਬੰਦਾ ਤਿਆਰੀ। ਇੱਕ ਤਾਂ ਇੰਨੀ ਦਿਨ ਹਨੇਰੀ ਮੀਂਹ ਬਾਹਲਾ ਕੁਛ ਹੋ ਜਾਂਦਾ, ਹੁਣ ਨਾ ਪਤਾ ਬਾਹਰ ਮੌਸਮ ਬਾਹਲਾ ਹਿੱਲਿਆ ਪਿਆ, ਐਂ ਨਹੀਂ ਪਤਾ ਹਨੇਰੀ ਤੇਜ਼ ਹੋ ਜੇ ਜਾਂ ਮੀਂਹ ਆ ਜੇ। ਛੇ ਛੇਤੀ ਬਹੁਤ ਜ਼ਿਆਦਾ ਆਪਾਂ ਨੂੰ ਕੰਮ ਕਰਨੇ ਪੈਂਦੇ। ਹੁਣ ਆਪਾਂ ਫਟਾਫਟ ਨਿਬੇੜ ਦਈਏ ਕੰਮ। ਦੋ ਡੇਢ ਮਹੀਨੇ ਤਾਂ ਬਹੁਤ ਟੈਨਸ਼ਨ ਰਹਿੰਦੀ ਸਬਜ਼ੀ ਦੀ, ਤੇ ਇੰਨੇ ਚਿਰ ਆਪਣੇ ਖੇਤੋਂ ਨਹੀਂ ਆਉਂਦੀ ਹੈਗੀ। ਹੁਣ ਅੱਗੇ ਸਾਡੇ ਬਾਹਲੀਆਂ ਦਾਲਾਂ ਖਾਂਦੇ ਨਹੀਂ ਨੇ। ਲੈ
ਇਹਨਾਂ ਕੀ ਰੇਟ ਹੈ?
ਪਸੰਦ ਕਰ ਕਿਹੜਾ, ਫਿਰ ਦੱਸਾਂਗੇ ਤੈਨੂੰ ਕੀ ਰੇਟ ਆ।
ਹੈ?
ਪਹਿਲਾਂ ਪਸੰਦ ਕਰ ਕੀ ਰੇਟ ਆ। ਲਓ ਜੀ, ਆਪਣੀ ਅਮਰਜੀਤ ਕੌਰ ਭੈਣ ਆਈ ਆ ਸੂਟ ਦੇਖਣ। ਚੁੰਨੀਆਂ ਵੀ ਨੇ, ਦੁਪੱਟੇ ਸੂਤੀ।
ਚੁੰਨੀਆਂ ਵੀ ਆਉਂਦੀਆਂ।
ਹੂੰ, ਚੁੰਨੀਆਂ ਵੀ ਲੈਂਦੀਆਂ।
ਆ ਚੁੰਨੀਆਂ?
ਇਹ ਚੁੰਨੀਆਂ ਨੇਗੀਆਂ ਸੂਤੀ, ਇਹ ਲੀਲਣ ਦੀਆਂ ਨੇਗੀਆਂ ਵੀ ਚਾਰ ਗੰਢੀ ਦੀਆਂ ਨੇ, ਆਰ ਕੰਡੀ ਬੈਲ ਦੀਆਂ।
ਹੂੰ। ਇਹ ਕਿੰਨੇ ਕਿੰਨੇ ਦੀ ਚੁੰਨੀਆਂ ਨੇ?
ਹੂੰ,
ਕਿੰਨੇ ਕਿੰਨੇ ਦੀ ਚੁੰਨੀਆਂ?
ਦੇਖ ਲੈ ਤੈਨੂੰ ਕਿੰਨੇ ਵਾਲੀ ਲੱਗਦੀ ਆ। ਤੂੰ ਪਸੰਦ ਕਰ, ਰੇਟ ਤਾਂ ਕਰ ਲਾਂਗੇ।
ਆਹ ਪਸੰਦ ਹੈ ਨੀ ਮੇਰੇ ਤਾਂ।
ਪਸੰਦ ਆ? ਇਹ ਦੋ ਨੇ, ਲੈ ਜੀ ਫਿਰ।
ਹਾਂ, ਆਹ ਲੈ ਲੂੰਗੀ, ਆਹ ਪਸੰਦ ਹੈ।
ਲਓ ਜੀ, ਨਾਲੇ ਆਪਾਂ ਕੰਮ ਧੰਦੇ ਕਰੀ ਜਾਂਦੇ, ਨਾਲੇ ਆਪਾਂ ਸੂਟ ਦੇ ਦਿੰਦੇ ਆ।
ਹੈਂ? ਹੈਂ?
ਨਾਲੇ ਕੰਮ ਧੰਦੇ ਕਰ ਲਾ, ਨਾਲੇ ਆਪਣਾ ਜੀ ਲੱਗਿਆ ਰਹਿੰਦਾ, ਸੂਟ ਦੇ ਦਿੰਦੇ ਆ ਇੱਕ ਅੱਧਾ।
ਹਾਂ, ਇਹ ਤਾਂ ਵਧੀਆ ਹੈ।
ਇਹ ਮੈਂ ਸਿਉਣਾ ਸੀ, ਦੇਖਿਆ ਅਮਰਜੀਤ ਸੋਹਣਾ ਕਰਾਂਗਾ, ਵਧੀਆ ਗਾ।
ਹੈਂ?
ਮੈਂ ਸਿਉਣਾ ਸੀਗਾ।
ਆਹ ਆਹ ਤਾਂ ਬਹੁਤ ਸੋਹਣਾ ਨੀ, ਬਹੁਤ ਸੋਹਣਾ ਕਲਰ ਹੈਗਾ।
ਹਾਂ, ਸੋਹਣਾ ਗਾ। ਹੂੰ, ਨਾਲ ਤਾਂ ਦੁੱਖ ਸੁੱਖ ਚ ਜਿਵੇਂ ਮਰਜ਼ੀ ਪਾ ਲਾ ਨਾ।
ਨਾਲੇ ਸੂਤੀ ਚ ਕਿਵੇਂ ਗਰਮੀ ਚ ਮਰਜ਼ੀ ਪਾ ਲਈਏ।
ਹਾਂ, ਪ੍ਰਿੰਟਿੰਗ ਸੋਹਣੀ ਆ ਨਾਲੇ ਇਹਦੇ ਨਾ।
ਹਾਂ, ਸੋਹਣਾ ਪ੍ਰਿੰਟ।
ਹੂੰ, ਮੈਨੂੰ ਇਹਦੇ ਮਾਸੇ ਸੋਹਣਾ।
ਜੇ ਚਾਹ ਕੇ ਦੇਖ ਲੈਂਦੀ ਆ ਨਾ।
ਹਾਂ ਨਾ, ਵਧੀਆ ਹੈ।
ਸੋਹਣੇ ਆ ਨਾ ਤਾਂ ਸੂਤੀ ਦੇ ਜਮਾ ਹਨਾ।
ਕਾਟਨ ਦੇ ਥੱਲੇ ਪਏ ਨੇ ਆ ਸੀਗੇ, ਦੇਖ।
ਹੂੰ। ਆਹ ਕੋਟਨ ਦੇ ਤੇ ਆਹ ਕੀ ਹੈਗਾ?
ਇਹ ਹੋਰ ਚੀਜ਼ ਆ।
ਅੱਛਾ।
ਹੂੰ, ਇਹ ਸਟੈਂਪ ਵਾਲੇ ਥੋੜੇ ਜਿਹੇ ਮਹਿੰਗੇ ਚ, ਉਹ ਥੋੜੇ ਸਸਤੇ ਨੇਗੇ।
ਅੱਛਾ।
ਹੂੰ, ਇਹ ਇੱਕੋ ਹੀ ਨੇ। ਇਹ ਬਸ ਇਹਦਾ ਉਹ ਹੈਗਾ, ਪਰਪਲ ਜਿਹਾ ਆ ਗਿਆ, ਉਹ ਗ੍ਰੇ ਜਿਹਾ ਆ ਗਿਆ।
ਹੂੰ। ਹਾਂ, ਪ੍ਰਿੰਟ ਤਾਂ ਸੋਹਣਾ ਹੈ। ਹੂੰ।
ਪ੍ਰਿੰਟ ਸੋਹਣੇ ਨੇ ਇਹਨਾਂ ਦੇ।
ਹੂੰ। ਆਹ ਸੂਤੀ ਹੈ।
ਇਹ ਸੁੱਤੀ ਆ ਗਈ।
ਇਹ ਵੀ ਵਧੀਆ ਨੇ।
ਹਾਂ, ਵਧੀਆ ਨੇ।
ਆਹ ਜਾਮਨੀ ਕਲਰ ਹੈ।
ਹੂੰ, ਰੰਗ ਰੁੰਗ ਨਹੀਂ ਫਿੱਟਦੇ, ਇਹਨਾਂ ਦੀ ਗਰੰਟੀ ਆ।
ਹਾਂ।
ਪ੍ਰਿੰਟ ਤਾਂ ਸੋਹਣੇ ਨੇਗੇ।
ਹਾਂ, ਪ੍ਰਿੰਟ ਤਾਂ ਸੋਹਣੇ ਨੇ।
ਹੂੰ,
ਸੂਤੀ ਸੂਤੀ ਹੈ।
ਨਾਲੇ ਤੇ ਬਾਕੀ ਸਿਉਂ ਲੈਂਦੇ ਆ, ਨਾਲੇ ਕੋਈ ਤੇਰੇ ਵਰਗੀ ਭੈਣ ਆਈ ਜਾਂਦੀ ਆ, ਵੇਚ ਦਿੰਦੇ ਆ ਇੱਕ ਅੱਧਾ।
ਸੂਤੀ। ਹੂੰ। ਹੋਰ ਜੇ ਚਾਹ ਜੀ ਚਾਹ ਕੇ ਵੇਖਦੇ ਲੈ ਕੇ ਜਾਵਾਂਗੇ ਅਸੀਂ ਸੂਟ। ਸੋਹਣੇ ਆ।
ਸੋਹਣਾ ਦੇਖ ਲੈ।
ਹਾਂ, ਜੱਚਦਾ ਜਾਮਣੀ।
ਪ੍ਰਿੰਟਿੰਗ, ਹਾਂ, ਪ੍ਰਿੰਟਿੰਗ ਸੋਹਣਾ ਪ੍ਰਿੰਟਿੰਗ। ਨਾਲੇ ਬਾਲੇ ਵੱਡੇ ਫੁੱਲ ਨਹੀਂ ਹੈਗੇ, ਛੋਟੇ ਨਹੀਂ ਹੈਗੇ, ਵੱਡੇ ਨਹੀਂ ਹੈਗੇ।
ਜਾਮਣੀ ਕਲਰ। ਹਾਂ, ਛੋਟੇ ਬਸ ਠੀਕ ਹੈਗੇ।
ਬਾਲੇ ਛੋਟੇ ਛੋਟੇ ਦੇ ਵਿੱਚ ਉਹ ਹੋ ਜਾਂਦਾ ਨੇ, ਬਾਲੇ ਵੱਡੇ ਦੀ ਮਿਕਸ ਜਿਹੇ ਨੇ, ਬਾਲੇ ਵੱਡੇ ਨਾ ਛੋਟੇ।
ਹੂੰ। ਸਹੀ ਹੈਗੇ, ਬਹੁਤ ਸੋਹਣੇ ਨੇ। ਸੂਤੀ ਦਾ ਤਾਂ ਹੁਣ ਟਾਈਮ ਹੀ ਹੈ।
ਆ ਹੁਣ ਖੜ ਸੀ ਤੂੰ ਅਪ੍ਰੈਲ ਚ ਦੇਖੇ ਹੁਣ ਕਿੰਨੇ ਹੋ ਜੇ ਮੀਂਹ ਪੈ ਗਿਆ ਤਾਂ ਤਾਂ ਕੀ ਕਹਿਣਾ।
ਹੂੰ।
ਹੁਣ ਕਿੰਨੀ ਗਰਮੀ ਹੋ ਗਈ ਦੋ ਤਿੰਨ ਦਿਨ ਦੀ, ਕਿੰਨੀ ਲੋ ਪੈਣ ਲੱਗ ਗਈ।
ਹੋਰ ਸੂਤੀ ਤਾਂ ਵਧੀਆ।
ਫੇਰ ਸੂਟਾਂ ਦੀ ਬੜੀ ਡਿਮਾਂਡ ਵਧੂ ਗਰਮੀ ਇਹਨਾਂ ਦੀ, ਦੂਸਰਿਆਂ ਦੇ ਆਪਣੇ ਲਿਆਣਗੇ।
ਹੂੰ। ਹੁਣ ਵੀ ਵਿਕਦੇ ਨੇ ਵਾਧੂ ਗਰਮੀਆਂ 'ਚ।
ਇਹ ਤਾਂ ਵਾਧੂ ਵਿਕ ਜਾਂਦੇ ਨੇ, ਵਿਕ ਗਏ ਕਈ।
ਹੂੰ।
ਦੁਪੱਟੇ ਵਾਲੇ ਵਿਕਦੇ ਨੇ ਜੇ।
ਹੂੰ, ਚੁੰਨੀਆਂ ਵੀ ਸੌ ਸੌ ਦੀਆਂ।
ਹੂੰ, ਇਹ ਦੇਖ ਕਿੰਨਾ ਪੋਲਾ ਕੱਪੜਾ ਗਾ।
ਸਹੀ ਹੈ। ਆਹ ਪੋਲਾ ਜਿਹਾ ਵਧੀਆ ਨੀ, ਨਾਲੇ ਸੂਤੀ ਹੈ, ਨਾਲੇ ਪੋਲਾ ਜਿਹਾ।
ਹੂੰ। ਹਾਂ, ਨਾਲੇ ਸੂਤੀ, ਨਾਲੇ ਤੇ ਲੋ ਉਹ ਨਹੀਂ ਲੱਗਦੀ, ਲੋਨ ਨਹੀਂ ਲੱਗਦੀ ਇਹ ਚ।
ਹਾਂ, ਲਾਉਣ ਤਾਂ ਨਹੀਂ ਲੱਗਦੀ ਇਹਦੇ ਚ।
ਹਾਂ, ਨਾ ਲੋਨ ਜੇ ਲਾ ਵੀ ਲਵੇ ਊਂ ਕਰ ਲਾ ਲੱਗਦੀ ਨਹੀਂ ਹੈਗੀ।
ਹੂੰ। ਨਾ ਸੂਤੀ ਹੈ ਤੇ ਸਹੀ ਹੈ।
ਹੂੰ।
ਆ ਵੀ ਸੂਤੀ ਹੈ।
ਇਹ ਮਸਲੀਨ ਦੇ ਆਹ ਉੱਪਰ ਕਾਟਨ ਦੀ ਚੁੰਨੀ ਵਾਲਾ, ਆਹ ਤਾਂ ਆਹ ਕਾਟਨ ਦੀ ਚੁੰਨੀ ਇਹਦੇ ਨਾਲ ਸੂਤੀ।
ਆਹ ਕਾਟਨ ਦੀ ਚੁੰਨੀ ਹੈ।
ਹੂੰ।
ਇਹ ਵੀ ਸੋਹਣਾ ਹੈ ਨਾ।
ਹਾਂ, ਇਹ ਕਾਟਨ ਦੀ ਸੂਤੀ ਚੁੰਨੀ ਨਾਲ, ਇਹ ਇਹ ਵੀ ਕਾਟਨ ਦੀ ਚੁੰਨੀ ਨਾਲ, ਬਸ ਆਹ ਰੰਗ ਦਾ ਫਰਕ ਆ, ਡਿਜ਼ਾਈਨ ਇੱਕੋ ਹੀ ਇਹਨਾਂ ਦਾ।
ਹੂੰ। ਹੂੰ, ਨਾਲ ਇੱਕੋ ਹੀ। ਹਾਂ, ਅੱਡ ਜਿਹਾ ਨਿਕੋ ਕਲਰ ਕਲਰ ਦਾ ਫਰਕ ਹੈ।
ਹਾਂ, ਕਲਰ ਦਾ ਫਰਕ ਆ ਬਸ।
ਜਿਵੇਂ ਆ ਦੋ ਜਣੀਆਂ ਨੂੰ ਦੇਣੇ ਹੋਣ ਰੱਖੜੀ ਰੁਖੜੀ ਤੇ।
ਹੂੰ ਹੂੰ। ਹਜੇ ਪਤਾ ਕੀ ਹੈ, ਦੋ ਇੱਕ ਨਾਲ ਦੇ ਦੋ ਦੋ ਤਿੰਨ ਤਿੰਨ ਪੀਸ ਲਿਆਂਦੇ ਨੇਗੇ, ਫਿਰ ਇਹਦਾ ਹੁਣ ਵੈਰਾਈਟੀ ਵਾਲੀ ਹੁੰਦੀ ਹੈ ਨਾ।
ਹਾਂ।
ਬਾਕੀ ਜਿਵੇਂ ਹੁਣ ਅਗਲਾ ਕੋਈ ਮੰਗਦਾ ਕਿ ਫਿਰ ਉਸ ਤਰ੍ਹਾਂ ਲੈ ਆਇਆ ਕਰਾਂਗੇ, ਹਨਾ।
ਹੂੰ। ਹਾਂ। ਹਾਂ, ਸੂਤੀ ਦੇ ਤਾਂ ਚੱਲ ਰੱਖੜੀ ਰੁਖੜੀ ਤੇ ਦਿੱਤੇ ਜਾਂਦੇ ਨੇ।
ਵਾਧੂ।
ਹੂੰ।
ਮੈਂ ਕਹਿੰਦਾ ਮਹੀਨਾ ਦੋ ਮਹੀਨੇ ਚ ਸਾਰੇ ਸੇਲ ਹੋ ਜਾਂਦੇ ਨੇ, ਕਿਉਂ ਕੁਛ ਤਾਂ ਕੱਪੜੇ ਸਿਉਣ ਵਾਲੀਆਂ ਆਉਂਦੀਆਂ ਨੇ ਉਦੋਂ ਕਈ ਇੱਥੋਂ ਹੀ ਲੈ ਕੇ ਇੱਥੇ ਹੀ ਸਿਲਾਈ ਕਰਾ ਲੈਂਦੀਆਂ ਨੇ,
ਹੂੰ। ਹੂੰ। ਹੋਰ ਸਹੀ ਹੈ ਜੀ।
ਹਨਾ।
ਸਹੀ ਹੈ, ਵਧੀਆ ਲਿਖੀ ਜਾਓ, ਵਧੀਆ ਹੈਗਾ ਨਾ।
ਹੂੰ। ਇਹਦੇ ਨਾਲ ਦੁਪੱਟਾ ਬੜਾ ਸੋਹਣਾ ਗਾ।
ਹੂੰ ਹੂੰ ਦੁਪੱਟਾ।
ਹੂੰ।
ਹੂੰ।
ਇਹਦੇ ਨਾਲ ਹੋਏਗਾ
ਹਾਂ, ਜਾਮਣੀ ਹੈ।
ਜਾਮਣੀ ਜਿਵੇਂ ਐਵੇਂ ਉਹ ਹੈਗਾ ਫੁੱਲ ਪਿਓਰ ਦਾ।
ਹੂੰ।
ਹੂੰ ਹੂੰ।
ਆਹ ਜਿਵੇਂ ਇਹ ਕਲਰ ਦਾ ਵਧੀਆ ਹੈ, ਸਹੀ ਹੈ ਨਾ।
ਸਹੀ ਨੇ।
ਹੂੰ। ਤੂੰ ਕੱਪੜਿਆਂ ਦਾ ਚਲਾ ਲੈ, ਮੈਂ ਦਵਾਈਆਂ ਦਾ ਚਲਾ ਲਿਆ।
ਹੋਰ ਅਮਰਜੀਤ ਕੌਰ ਵੈਦ।
ਹੋਰ ਵਧੀਆ। ਹੋਰ ਦੋ ਵਿਕ ਜਾਂਦੀਆਂ ਨੇਗੀਆਂ।
ਵਧੀਆ ਵਿਕ ਜਾਂਦੀਆਂ ਨੇ ਦਵਾਈਆਂ ਤੇਰੀਆਂ? ਚੱਲ ਫਿਰ ਜੋ ਆਰਾਮ ਆਉਂਦਾ ਫਿਰ ਤਾਂ ਦੇਖ ਕੇ ਹੋਰ ਲੈ ਜਾਂਦਾ ਅਗਲਾ ਨਾ।
ਹੋਰ ਹਾਂ, ਜਿਸ
ਇਹ ਤੇਜ਼ਾਬ ਦੀ ਤਾਂ ਤੇਰੀ ਵਧੀਆ ਸੀ ਦਵਾਈ, ਇਹ ਕਹਿੰਦੀ ਸੀ।
ਤੇਜ਼ਾਬ ਦੀ ਤਾਂ ਉਦੋਂ ਹੀ ਫਰਕ ਪੈ ਜਾਂਦਾ ਹੈ।
ਹਾਂ, ਇਹ ਕਹਿੰਦੀ ਸੀ ਆਪਣੀ।
ਦੋ ਚਾਰ ਕੁੜੀਆਂ ਲਵਣ ਤੇ ਬਸ ਕੰਮ ਫਤਿਹ।
ਹਾਂ, ਨਾ ਉਹ ਕਹਿੰਦੀ ਸੀ ਆਪਣੀ ਉਹ ਸੁਖਵਿੰਦਰ ਕਹਿੰਦੀ ਮੈਂ, ਹਾਂ ਕਹਿੰਦੀ ਮੈਂ ਲੈਤੀ ਹੈ।
ਵਧੀਆ ਗਰੰਟੀ ਦੀ ਹੈ। ਹਾਂ, ਇਹਨੇ ਲਈ ਹੈ। ਇਹਦੇ ਰਿਸ਼ਤੇਦਾਰੀ ਚ ਹੀ ਲੈ ਕੇ ਗਏ ਨੇ, ਵਧੀਆ ਹੈ, ਤੇਜ਼ਾਬ ਦੀ ਤਾਂ ਲੈਣ ਦੇ ਉਸ ਲਈ ਫਰਕ ਪੈ ਜਾਂਦਾ ਹੈਗਾ।
ਹਾਂ, ਕਹੀ ਸੀ। ਕਹਿੰਦੀ ਮੈਂ ਚਾਰ ਪੰਜ ਲੈ।
ਇੱਕ ਹੋਰ ਹੈਗਾ ਵੀ ਕਿਸੇ ਜਨਾਨੀ ਔਰਤ ਨੂੰ ਵੀਹ ਪੱਚੀ ਸਾਲ ਹੋ ਗਏ।
ਦੇਖ, ਚੁੰਨੀਆਂ ਤਾਂ ਬਹੁਤ ਡਬਲ ਨੇ ਇਹ।
ਹੂੰ।
ਪੂਰਾ ਇਹ ਬਾਰ ਪਾਣਾ ਪੂਰਾ ਗਾ।
ਹਾਂ, ਚੁੰਨੀਆਂ ਤਾਂ ਡਬਲ ਹੈਗੀਆਂ, ਵਧੀਆ।
ਇਹ ਤਾਂ ਹੁਣ ਗਰਮੀ ਚ ਤਿੰਨ ਤਿੰਨ ਚਾਰ ਚਾਰ ਚਾਹੀਦੀਆਂ ਨੇ।
ਹਾਂ, ਚੁੰਨੀਆਂ ਤਾਂ ਵਧੀਆ ਹੈਗੀਆਂ।
ਚੁੰਨੀ ਤਾਂ ਵਧੀਆ, ਨਾਲੇ ਉਹ ਨਹੀਂ ਹੈਗਾ ਇਹਨਾਂ ਚ ਮਾਵਾ ਨਹੀਂ ਹੈਗਾ।
ਹੂੰ ਹੂੰ। ਇਹ ਤਾਂ ਵਧੀਆ ਚੁੰਨੀ ਤੇ ਪੂਰੀ ਹੈ।
ਨਾਲੇ ਤੇਰੇ ਲੈਣ ਵਾਲੀ ਤੂੰ ਹਜੇ ਲੈਣੀ ਆ, ਤੇਰੇ ਲੈਣ ਵਾਲੀ ਆ।
ਹਾਂ, ਪੂਰੀ ਹੈ, ਠੀਕ ਹੈ ਜੀ।
ਠੰਡੇ ਹੋਏ ਆਉਂਦੀਆਂ ਨੇ ਇਹ ਜਿਹੇ ਵਾਲੇ ਕੱਪੜੇ ਲੈਣ, ਦੁਪਹਿਰੇ ਨੂੰ ਧੁੱਪ ਹੋ ਜਾਂਦੀ ਆ।
ਹੈ, ਦੁਪਹਿਰੇ ਤਾਂ ਫਿਰ ਉਹ ਅਗਲੀ ਆਂਦੇ ਵੀ।
ਦੁਪਹਿਰੇ ਅਸੀਂ ਸਰ ਸੈਂਟਰ ਖੋਲ ਰੱਖਿਆ, ਦੁਪਹਿਰੇ ਅਸੀਂ ਇੱਥੇ ਬੈਠੇ ਹੁੰਦੇ ਆ।
ਹਾਂ। ਹੈ।
ਸੈਂਟਰ ਖੋਲ ਰੱਖਿਆ ਤੇ ਕੁੜੀਆਂ ਆਉਂਦੀਆਂ ਨੇ ਮੇਰੇ ਕੋਲੇ।
ਹਾਂ, ਚਲ ਵਧੀਆ, ਨਾਲੇ ਸੈਂਟਰ ਖੋਲੀ ਰੱਖੇ, ਨਾਲੇ ਕੱਪੜੇ ਵੇਚੀ ਰੱਖੇ।
ਹੋਰ ਬੁਟੀਕ ਖੋਲ ਰੱਖਿਆ ਇੱਥੇ ਆਪਾਂ ਨੇ ਆਪਣਾ, ਵਿੱਚ ਸਿਲਾਈ ਕਰੀ ਜਾਂਦੇ ਆ।
ਹਾਂ, ਸਹੀ ਹੈ।
ਕਢਾਈ ਕਢੂਈ ਵੀ ਕਰਾਉਣੇ ਆ ਜੇ ਸੂਟ ਤੇ ਕਰਾਉਣੀ ਹੋਵੇ ਤਾਂ, ਸਾਫ ਸੂਟ ਤੇ।
ਕਢਾਈ
ਹੂੰ।
ਕੱਟਦੇ, ਕਢਾਈ ਵੀ ਚੱਲ ਚੱਲਦੇ ਪਏ ਆਹ ਕੱਢੇ ਹਾਂ।
ਇਹ ਕੱਢੇ ਨੇ ਤਾਂ। ਇਹ ਪਾਰਟੀ ਵੇਅਰ ਸੂਟ ਨੇ, ਹੈਂਡ ਵਰਕ ਦੇ ਨੇ ਤਾਂ।
ਹੂੰ।
ਇਹਦੇ ਨਾਲ ਦੇਖ ਸਲਵਾਰ ਵੀ ਗਾ।
ਆਹ ਦੁਪੱਟਾ ਇਹਦਾ ਕੱਢਾ।
ਸਲਵਾਰ ਦੇ ਸਾਰੇ ਸਲਵਾਰਾਂ ਤੇ ਵਰਕ ਨੇ ਇਹਨਾਂ ਦੇ।
ਹੂੰ ਹੂੰ। ਸਹੀ ਹੈ।
ਮੇਰੇ ਵਾਲਾ ਦੱਸ, ਮੇਰੇ ਵਾਲਾ ਸਹੀ ਆ ਸੂਟ ਜਿਹੜਾ ਮੈਂ ਸਿਉਣਾਗਾ?
ਸਹੀ ਹੈਗਾ।
ਸਹੀ ਆ।
ਆਹ ਸੀ ਲਵਾਂ।
ਹਾਂ, ਇਹੀ ਕਹਿੰਦੀ ਆ ਮੈਂ।
ਹਾਂ, ਆਹ ਸੀ ਲਵਾਂ।
ਇਹਦੇ ਨਾਲ ਤਾਂ ਮੈਂ ਜਾ ਕੇ ਨਾ ਉਹ ਲੈ ਕੇ ਆਉਂਗੀ, ਪਾਈਪਿੰਗ ਲਾ ਕੇ ਨਾ ਇਹ।
ਕੀ? ਪਾਈ ਪੈਨ ਲਾ ਕੇ ਸੀ ਲਵਾਂ।
ਹੂੰ।
ਆਹ ਕਿੰਨੇ ਦਾ ਨੀ?
ਹੈ।
ਇਹ ਕਿੰਨੇ ਦਾ?
ਸੋਹਣਾ ਲੱਗਦਾ ਨਾ।
ਹੂੰ।
ਤੈਂ ਲੈਣਾਗਾ?
ਪੁੱਛਦੀ ਦਵਾਈਆਂ ਫਿਰ ਲੈ ਲਾਂਗੇ ਕੂੜਾ ਜਿਹਾ।
ਹਾਂ, ਕੂਲਾ ਗਾ।
ਹਾਂ।
ਪੰਜ ਸੌ ਉਹ ਆ ਜਿਹੜੇ ਜਮਾ ਸੂਤੀ ਹੁੰਦੇ ਨੇ ਨਾ, ਬਾਹਲੇ ਪਿਓਰ ਕਾਟਨ ਦੇ।
ਹੂੰ। ਉਹ ਪਾਟਦੇ ਜ਼ਿਆਦਾ ਨੇ।
ਉਹ ਤਾਂ ਇਹ ਉਹ ਨਹੀਂ, ਇਹ ਨਹੀਂ ਪਾਟਦੇ, ਇਹ ਤਾਂ ਘਸ ਘਸ ਹੋਣਗੇ ਨਾਲੇ।
ਇਹ ਨਹੀਂ ਪਾਟ। ਹਾਂ।
ਇਹ ਤਾਂ ਬਾਹਰ ਅੰਦਰ ਵਧੀਆ ਆਹ ਤੁਹਾਨੂੰ ਘਰੇ ਪਾਉਣ ਜਿਵੇਂ ਗਰਮੀ 'ਚ ਥੱਲੜੇ ਨੇਗੇ।
ਹੂੰ ਹੂੰ ਹੂੰ, ਸਹੀ ਹੈ।
ਆਹ ਉੱਪਰਲੇ ਉਹ ਨੇਗੇ ਵਧੀਆ ਬਾਹਰ ਅੰਦਰ ਵਾਲੇ। ਇਹ ਕਾਟਨ ਦਾ।
ਆਹ ਵੀ ਕਾਟਨ ਦਾ ਕੱਢਾ ਹੋਇਆ ਆਹ ਖੜਾ ਆਹ ਖੜਾ ਪਿਆ।
ਹੂੰ ਹੂੰ ਹੂੰ
ਆਹ ਤੇ ਆਹ ਹੈ ਨਾ ਇੱਕੋ ਨਾਲ ਦੇ ਦੋ ਆਹ ਤੇ।
ਹੂੰ, ਰੰਗ ਦਾ ਫਰਕ ਆ, ਪ੍ਰਿੰਟ ਇੱਕੋ ਜਿਹਾ।
ਹੂੰ। ਸਹੀ, ਹੌਲੀ ਹੌਲੀ ਵਿਕੀ ਜਾਣਗੇ ਹੈ ਨਾ।
ਸੂਟ ਆਪਾਂ ਨੇ ਕਰ ਲਿਆ ਸਿਲੈਕਟ, ਹੁਣ ਆਪਾਂ ਇਹ ਸਿਲਾਈ ਕਰਾਂਗੇ।
ਹੂੰ ਹੂੰ
ਇਹਦੇ ਲਾ ਕੇ ਪਾਈਪਿੰਗ ਬਣਾਵਾਂਗੇ ਇਹਨੂੰ, ਦੁਪੱਟਾ ਕਰਾਂਗੇ ਇਹਦੇ ਨਾਲ ਗਰੇ ਜਿਹਾ, ਇਹਦੇ ਨਾਲ ਹਨੇਰਾ ਜਿਹਾ ਪੈਂਦਾ ਜੀ। ਆ ਦੇਖੋ ਚਾਨਣ ਚ।
ਹੂੰ। ਹਾਂ ਨੀ ਕਿੱਡੇ ਸੋਹਣੇ ਸੋਹਣੇ ਫੁੱਲ ਨੇ।
ਇਹ ਆਪਾਂ ਬਣਾ ਲਾਂਗੇ। ਪ੍ਰਿੰਟਿੰਗ ਸੋਹਣੀ ਹੈ ਇਹਦੀ।
ਹੂੰ।
ਇਹ ਸੁਰਮੇ ਰੰਗਾ ਜਿਹਾ ਨਾ ਗਰੇ ਜਿਹਾ ਆਪਣਾ ਇਹਦੇ ਨਾਲ ਲੱਗ ਜੂਗਾ।
ਹੂੰ।
ਇਹਦੇ ਨਾਲ ਦੀ ਆਪਾਂ ਲਾ ਲਾਂਗੇ ਪਾਈਪਿੰਗ। ਇਹ ਆਪਾਂ ਸਟਿਚ ਕਰਾਂਗੇ ਆਪਣੇ ਵਾਸਤੇ। ਇਹ ਆਪਾਂ ਨੇ ਸਿਲੈਕਟ ਕਰ ਲਿਆ।
ਹਾਂ।
ਇਹ ਗਿਆਰਾਂ ਹਜ਼ਾਰ ਦਾ।
ਆਈ
ਹੂੰ, ਵਧੀਆ ਗਾ।
ਵਧੀਆ ਹੈ।
ਅਸੀਂ ਪਰਸੋਂ ਗਏ ਤੇ ਉੱਥੇ ਬਾਜ਼ਾਰ 'ਚ ਤੇ ਕਹਿੰਦਾ ਕੂਲਰ, ਮੈਂ ਕਿਹਾ ਚੱਲ ਹੁਣ ਪਤਾ ਕੀ ਆ, ਮੈਂ ਦੋ ਮਹੀਨੇ ਹਲੇ ਮਹੀਨਾ ਡੇਢ ਮਹੀਨੇ ਇਹਦੇ ਨਾਲ ਸਾਰ ਲਾਂਗੇ।
ਹਾਂ। ਸਹੀ ਹੈ। ਹਾਂ।
ਏਸੀ ਨਹੀਂ ਲਾਉਂਦੇ, ਫਿਰ ਏਸੀ ਬਾਅਦ ਚ ਲੱਗ ਜਾਊ, ਮੈਂ ਕਾਹਨੂੰ ਉਹ ਕਰਨਾ ਜੇ।
ਹਾਂ, ਇਤਨਾ ਫਿਰ ਐਸੀ ਦਾ ਅਜੇ ਟਾਈਮ ਨਹੀਂ ਹੈਗਾ ਨਾ।
ਹੋਰ ਏਸੀ ਦਾ ਫਿਰ ਉਹ ਆ ਸਰਵਿਸ ਤਾਂ ਕਰਾਤੀ ਅੱਜ, ਫਿਰ ਉਹ ਇੱਥੇ ਲੌਬੀ 'ਚ ਹੀ ਲਾ ਲੈਣੇ।
ਹੋਰ
ਵਧੀਆ ਹੈ ਨਾ? ਦੇਖੀਏ ਚਾਹੇ ਸਿਸਟਮ ਲੱਗਿਆ ਵਾ ਉਧਰ, ਉਹ ਜਿਹੜਾ ਪਿਛਲੇ ਪਾਸੇ ਉਹ ਨਹੀਂਗਾ, ਉਹ ਪਰਾਂ ਸੰਤਰੀ ਜਾਂ ਦਾਣਾ ਜਿਹਾ ਦੀਂਦਾ ਵਿੱਚ, ਜਦੋਂ ਪਾਣੀ ਪੈ ਜਾਂਦਾ ਆਪੇ ਪਤਾ ਲੱਗ ਜਾਂਦਾ ਵੀ ਭਰ ਗਿਆ ਕੂਲਰ।
ਵਧੀਆ ਹੈਗਾ। ਹੈ। ਹੂੰ। ਹਾਂ ਹਾਂ। ਹਾਂ, ਇਹ ਉੱਪਰ ਉੱਪਰ ਹੋਈ ਜਾਂਦਾ ਹੈ।
ਇਹ ਜੋ ਡੱਬੇ ਡੁੱਬੇ ਨਾਲ ਕੱਢਣ ਦੀ ਲੋੜ ਨਹੀਂ, ਉਹ ਇੱਧਰਲੇ ਪਾਸੇ ਜਿਹੜੇ ਹੋਣਗੇ ਪਾਈਪਾਂ ਜਿਹੇ, ਇਹਦੇ ਵਿੱਚ ਪਾ ਕੇ ਹੀ ਨਿਕਲ ਜਾਂਦਾ ਗਾ।
ਹਾਂ। ਹਾਂ, ਇਹ ਵਧੀਆ ਸਾਡਾ ਸੀ। ਨਹੀਂ, ਉਹ ਤਾਂ ਹੋਈ ਜਾਂਦੀ ਪੈਪ ਲਾਲ ਜੀ।
ਹੂੰ। ਇੱਕ ਇਹਦੇ ਨਾਲ ਛੋਟਾ ਸੀ ਥੋੜਾ ਜਿਹਾ, ਥੋੜਾ ਜਿਹਾ ਛੋਟਾ ਸੀ ਇੱਕ ਇਹਦੇ ਨਾਲ।
ਹਾਂ।
ਉਹ ਸੀਗਾ ਦਸ ਹਜ਼ਾਰ ਦਾ, ਇਹ ਗਿਆਰਾਂ ਹਜ਼ਾਰ ਦਾ।
ਹਾਂ।
ਬਾਹਲੇ ਮਹਿੰਗੇ ਹੋ ਗਏ।
ਇਹ ਫਿਰ ਵਧੀਆ ਚ ਹੈ ਨਾ।
ਹਾਂ, ਬਾਹਲੇ ਮਹਿੰਗੇ ਹੋ ਗਏ ਕੂਲਰ ਨਾ।
ਹਾਂ, ਹੁਣ ਤਾਂ ਬੜੇ ਮਹਿੰਗੇ ਹੋ ਗਏ ਨੇ।
ਹੂੰ।
ਇਹ ਵਧੀਆ ਚ ਹੈ ਤਾਂ ਕਰਕੇ ਦਸ ਗਿਆਰਾਂ ਹਜ਼ਾਰ ਤੋਂ ਕੋਈ ਚੀਜ਼ ਨਹੀਂ ਘੱਟ ਹੁੰਦੀ।
ਨਾਲੇ ਹੁਣ ਅੱਗੇ ਵਰਗੀ ਤਾਂ ਅੱਗੇ ਵਰਗੀ ਨਾਲੇ ਚੀਜ਼ ਨਹੀਂ ਆਉਂਦੀ ਹੈਗੀ। ਸਬਜ਼ੀ ਕਾਹਦੀ ਬਣਾਉਂਗੇ ਅੱਜ?
ਅੱਜ ਅਸੀਂ ਅਜੇ ਤਾਂ ਲਿਆਂਦੀ ਨਹੀਂ, ਪਤਾ ਨਹੀਂ ਕੀ ਬਣਾਵਾਂਗੇ।
ਸਾਡੇ ਤਾਂ ਆਪ ਸਬਜ਼ੀ ਸਾਡੇ ਤਾਂ ਖਾਂਦੇ ਨਹੀਂ, ਇੱਕ ਤਾਂ ਬਾਹਲੀਆਂ ਸਬਜ਼ੀਆਂ।
ਜਾਂਦੇ ਹਾਂ। ਉਹ ਸਾਡੇ ਤਾਂ ਆਪ ਜੀ ਅੱਕ ਜਾਂਦਾ ਸਬਜ਼ੀ ਤੇ, ਕੀ ਕਰੀਏ।
ਜੀ ਕੀ ਕੱਦੂ ਸਾਡੇ ਲਈ ਡੈਡੀ ਨਹੀਂ ਖਾਂਦਾ, ਅਸੀਂ ਦੋਨੇ ਖਾਂਦੇ ਹਾਂ।
ਹੋਰ।
ਸ਼ਿਮਲਾ ਮਿਰਚ ਨਹੀਂ ਖਾਂਦੇ, ਪੇਠਾ ਨਹੀਂ ਖਾਂਦੇ।
ਹਾਂ।
ਸਾਡੇ ਹੁਣ ਜੇ ਚਿਰ ਹੈਂ ਨਾ ਸਾਡੇ ਜੇ ਅਸੀਂ ਬਾਜ਼ਾਰੋਂ ਤਾਂ ਨਹੀਂ ਕਿਸੇ ਲਿਆਉਂਦੇ, ਜਿੰਨ ਚਿਰ ਖੇਤੋਂ ਨਹੀਂ ਆਉਂਦੀਆਂ ਨਾ।
ਵਧੀਆ ਨਹੀਂ ਲੱਗਦੀਆਂ। ਵਧੀਆ ਨਹੀਂ ਲੱਗਦੀਆਂ ਸੀ ਰਾਤ ਨੂੰ। ਹਾਂ। ਹਾਂ, ਅਸੀਂ ਛੋਲੂਆ ਬਣਾਇਆ ਸੀ ਰਾਤੀ ਤਾਂ, ਹੁਣ ਪਤਾ ਨਹੀਂ ਕੀ ਅਜੇ ਤੱਕ ਗਿਆ ਹੋਇਆ ਲੈਣ ਤੇ ਕੀ।
ਹੋਰ ਇੱਕ ਤਾਂ ਮੈਂ ਵੀ ਦੇਖਦੀ ਹਾਂ ਕਰਦੇ ਹਾਂ ਸਕੀਮ ਕੀ ਬਣਾਈਏ। ਹੁਣ ਭਾਂਡੇ ਭੁੰਡੇ ਚੱਕਦਾ ਕਰੇ ਨੇ, ਪਾਣੀ ਦਾ ਟਾਈਮ ਹੋ ਜੂ, ਮੱਝਾਂ ਨੂੰ ਪਾਣੀ ਪਿਲਾਉਣੇ ਆ।
ਜਾਂ ਬੈਂਗਣੀ ਇਹਨਾਂ ਦੇ ਲੈ ਆਵਾਂਗੇ।
ਬਿੰਦਰ ਕੇ ਨਾ।
ਹਾਂ, ਬੈਂਗਣੀ ਦੀ।
ਹਾਂ, ਇਹਨਾਂ ਦੇ ਵਾਲੀ ਉਤਰਦੇ ਆ ਬੈਂਗਣੀ ਇਹਨਾਂ ਦੇ।
ਹਾਂ, ਦੋ ਤਿੰਨ ਬੂਟੇ ਨੇ ਤਾਂ ਮੈਂ ਕਹਿੰਦੀ ਸੀ ਵੀ ਇੱਕ ਬੂਟਾ ਲਾ ਲਵੇ।
ਹੂੰ।
ਤੁਹਾਡੀ ਤੇ ਜਗ੍ਹਾ, ਤੁਸੀਂ ਲਾ ਲਓ ਦੋ ਬੂਟੇ।
ਬੈਂਗਣੀ ਦੇ।
ਸਾਡੇ ਤਾਂ ਕੋਈ ਕੰਧ ਦੇਖੀ ਦੇਖੀ ਅਮਰਜੀਤ, ਮੈਨੂੰ ਨਾ ਪਤਾ ਨਹੀਂ ਕੀ ਅਲਰਜੀ ਜਿਹੀ ਹੋ ਰਹੀ ਇੱਥੇ ਬਾਹਾਂ ਤੇ ਇੰਨੀ ਇੰਨੀ ਚੀਜ਼ ਤੇ ਨਾ।
ਇੱਥੇ ਲਾ ਲਓ ਕੰਧ ਦੇ ਨਾਲ ਦੋ ਬੂਟੇ।
ਦੇਖੀ ਲੈ ਹੱਥ ਲਾ ਕੇ ਦੇਖ ਕਿੰਨੇ ਦਾਣੇ ਹੋ ਰਹੇ ਨੇ।
ਹੂੰ। ਹਾਂ, ਪਿੱਤ ਜੀ ਤਾਂ ਨਹੀਂ ਹੈ?
ਪਤਾ ਨਹੀਂ, ਮੇਰੇ ਤਾਂ ਪਿੱਤ ਵਾਲੀ ਛੇਤੀ ਹੋ ਜਾਂਦੀ ਆ। ਦੇਖ ਇਹਨਾਂ ਦੋਨੇ ਇੱਥੇ ਬਾਹਾਂ ਤੇ ਤੇ ਆਹ ਚੀਜ਼ ਪਿੱਛੇ ਗਰਦਨ ਤੇ ਵਾਲੀ ਹੋ ਜਾਂਦੀ ਆ।
ਹਾਂ, ਪਿੱਤ ਅਲਰਜੀ ਅਲਰਜੀ ਕਰਕੇ ਹੋ ਜਾਂਦੀ ਹੈ। ਹਮ, ਪਿੱਤ ਗਰਮੀ ਕਰਕੇ ਹੋ ਜਾਂਦੀ ਹੈ ਅਲਰਜੀ।
ਧੁੱਪ ਨਹੀਂ ਜਿਹੜੀ ਆ ਧੁੱਪ ਆ ਨਾ, ਧੁੱਪ ਨਹੀਂ ਸਿਖਾਉਂਦੀ ਹੈਗੀ, ਇਹ ਧੁੱਪ ਦੀ ਅਲਰਜੀ ਹੁੰਦੀ ਆ।
ਹੋਰ।
ਹੁਣ ਦੋ ਤਿੰਨ ਦਿਨ ਹੋ ਗਏ, ਕਿੰਨੀ ਧੁੱਪ ਪੈਂਦੀ ਆ,
ਹਮ, ਹੋਰ ਕਦੇ ਧੁੱਪ ਤਾਂ ਹੁਣ ਤਾਂ ਸਾਹ ਨਹੀਂ ਆਉਂਦੇ।
ਬਾਹਲੀ ਧੁੱਪ ਪੈਂਦੀ ਆ ਭਈ ਹੁਣ ਤਾਂ।
ਹਾਂ, ਇੰਨੀ ਧੁੱਪ ਪੈਂਦੀ ਹੈ।
ਆਹ ਤਿੰਨ ਚਾਰ ਕੁ ਦਿਨਾਂ ਦੀ ਬਾਹਲੀ ਧੁੱਪ ਹੋ ਗਈ।
ਹਾਂ, ਪਹਿਲੇ ਤਾਂ ਠੀਕ ਠਾਕ ਸੀ, ਹੁਣ ਜ਼ਿਆਦਾ ਗਰਮੀ ਹੋ ਗਈ।
ਹੋਰ ਪੱਖੇ ਤੋਂ ਬਿਨਾਂ ਤਾਂ ਅੱਗੇ ਤਾਂ ਸੀ ਅਪ੍ਰੈਲ ਚ ਇੰਨੀ ਹੋ ਨਹੀਂ ਸੀ ਹੁੰਦਾ, ਹੁਣ ਤਾਂ ਅਪ੍ਰੈਲ ਚ ਇੰਨੀ ਪੈਣ ਲੱਗ ਗਈ ਅੱਗ।
ਹੁਣ ਤਾਂ ਪਹਿਲੇ ਹੀ, ਅੱਗੇ ਤਾਂ ਗਰਮੀ ਘੱਟ ਸੀ, ਐਤਕੀ ਜ਼ਿਆਦਾ ਹੈ।
ਐਤਕੀ ਠੰਡ ਘੱਟ ਪਈ ਆ ਐਤਕੀ ਹੁਣ।
ਹੋਰ ਐਤਕੀ ਤਾਂ ਜ਼ਿਆਦਾ ਹੀ ਹੈ।
ਅੱਗੇ ਤਾਂ ਪਿਛਲੇ ਸਾਲ ਦਸ ਦਿਨ ਸੂਰਜ ਨਾ ਨਿਕਲਦਾ, ਪੰਦਰਾਂ ਦਿਨ। ਇਸ ਵਾਰ ਤਾਂ ਇੱਕ ਦਿਨ ਜੇ ਠੰਡਾ, ਦੂਏ ਦਿਨ ਧੁੱਪਾ, ਇੱਕ ਦਿਨ ਠੰਡਾ, ਦੂਏ ਦਿਨ ਧੁੱਪਾ।
ਹਾਂ।
ਤੇ ਇਸ ਦਿਨ ਆਏ ਧੁੰਦਾਂ ਜਿਹੀ ਨਹੀਂ ਬਾਹਲੀਆਂ ਪਈਆਂ, ਧੁੰਦਾਂ ਪਈਆਂ ਤਾਂ ਹੈਗੀਆਂ, ਧੁੱਪ ਨਿਕਲ ਆਉਂਦੀ ਸੀ।
ਹੁਣ ਤਾਂ ਬਹੁਤ, ਪਰ ਗਰਮੀ ਘੱਟ ਪਈ ਹੈ, ਐਤਕੀ ਜ਼ਿਆਦਾ ਹੈਗੀ, ਐਤਕੀ ਪਹਿਲੇ ਹੀ ਪੈਣ ਲੱਗ ਗਈ ਹੈ।
ਬਾਹਲੀ ਗਰਮੀ ਆ, ਮੀਂਹ ਮੂੰਹ ਪਊਗਾ ਤਾਂ ਹੀ ਇੰਨੀ ਗਰਮੈਸ਼ ਆ।
ਹਾਂ। ਹਮ, ਜੇ ਮੀਂਹ ਪੈ ਗਿਆ ਫਿਰ ਤਾਂ ਠੰਡੀ ਹਵਾ ਲੱਗਦੀ ਉਹ, ਸ਼ਿਮਲਾ ਹੀ ਬਣ ਜਾਊ।
ਹਾਂ, ਫਿਰ ਪਰਸੋਂ ਹੱਥ ਨੇ ਦੇਖ ਸ਼ਾਮ ਨੂੰ ਨਾ, ਰਾਤ ਵੀ ਠੰਡੀ ਹਵਾ ਸੀਗੀ, ਪਰਸੋਂ ਵਾਲੀ ਗਰਮੈਸ਼ ਸੀਗੀ।
ਹਾਂ। ਹੋਰ। ਹਾਂ।
ਤੇ ਰਾਤ ਤਾਂ ਐ ਲੱਗੇ ਵੀ ਕਿਤੇ ਹਨੇਰੀ ਆਈ ਆਈ। ਦੱਸਿਆ ਹੋਇਆ ਸੀ ਨੌ ਤੇ ਦਸ ਤਰੀਕ ਦੀ ਹਨੇਰੀ ਹੈ ਨਾ।
ਅੱਛਾ, ਦੇਖੋ ਫਿਰ ਕੀ ਪਤਾ ਲੱਗਦਾ ਆ ਜਾਵੇ ਤਾਂ।
ਹੂੰ, ਕਹਿੰਦੇ ਸੀਗੇ ਨੌ ਤੇ ਦਸ ਤਰੀਕ ਨੂੰ ਹਨੇਰੀ ਆਊਗੀ। ਬਈ ਇਹ ਹਨੇਰੀ ਤੋਂ ਤਾਂ ਬਾਹਲਾ ਡਰ ਲੱਗਦਾ, ਸਾਰੇ ਖਲਾਰਾ ਪੈ ਜਾਂਦਾ।
ਹੋਰ।
ਸਾਡੇ ਤਾਂ ਪਿੱਛੋਂ ਉਧਰ ਉਹ ਹੈਗਾ ਵਿਹੜੇ ਕੱਚੇ ਕਰਕੇ ਪਿਛਲੀਆਂ ਜਾਲੀਆਂ ਸਾਰੀਆਂ ਭਰ ਜਾਂਦੀਆਂ ਨੇ ਰੇਤੇ ਨਾਲ।
ਹਮ, ਹਾਂ, ਸਾਡੇ ਤਾਂ ਆਪ ਅੰਦਰ ਹਵਾ ਨਹੀਂ ਲੱਗਦੀ, ਗੁੰਮ ਜਿਹਾ ਹੈਗਾ।
ਤੁਹਾਡੇ ਬੰਦ ਆ ਸਾਰਾ, ਤੁਹਾਡੇ ਵਿਹੜਾ ਨਹੀਂ ਨਾ ਹੈਗਾ।
ਹੋਰ ਬੰਦ ਹੈ ਸਾਰਾ, ਹਾਂ, ਵਿਹੜਾ ਬਾਹਰ ਹੈ ਨਹੀਂ, ਬਾਹਰ ਅੰਦਰ ਗਰਮੀ ਲੱਗਦੀ ਹੈ ਜ਼ਿਆਦਾ।
ਸਿਆਲ 'ਚ ਤਾਂ ਤੁਸੀਂ ਸਾਰਾ ਸਿਆਲ ਉੱਤੇ ਬੈਠੇ ਹੋ।
ਸਿਆਲੇ 'ਚ ਧੁੱਪ ਨਹੀਂ ਲੱਗਦੀ ਤੇ ਗਰਮੀ 'ਚ ਉਹ ਹਵਾ ਨਹੀਂ ਲੱਗਦੀ, ਐਂ ਹੈ।
ਚਲੋ ਜੀ, ਆਪਾਂ ਚੱਲਦੇ ਹਾਂ ਬਾਹਰੇ, ਆਪਾਂ ਬਣਾਈਏ ਕੋਈ ਦਾਲ ਸਬਜ਼ੀ।
ਹਮ,
ਆਪਾਂ ਕਰਦੇ ਹਾਂ ਸਬਜ਼ੀ ਦੀ ਰਾਇਵਾੜੀ, ਕੀ ਬਣਾਈਏ, ਜਾਂ ਮੂੰਗੀ ਮਸਰੀ ਬਣਾਵਾਂਗੇ ਜਾਂ ਕੁਛ ਹੋਰ ਮੰਗਾਉਣਾ ਬਾਜ਼ਾਰ ਚੋਂ।
ਹਮ।
ਮੈਂ ਕਿਹਾ ਸੀ ਮੈਂ ਭਿੰਡੀਆਂ ਲਿਆ ਦੂੰ ਤੇ ਨਾਲੇ ਮਾਂਜਦੇ ਭਾਂਡੇ, ਫਿਰ ਆਪਾਂ ਪਿਲਾ ਕੇ ਆਉਂਦੇ ਮੱਝਾਂ ਨੂੰ ਪਾਣੀ। ਦਾਣਾ ਦੂਣਾ ਆਪਾਂ ਨੇ ਭਿਓ ਜਾਂਦਾ, ਦੂਸਰੇ ਕੰਮ ਕਰਤੇ। ਤੇ ਹੁਣ ਆ ਠੰਡਾ ਜਿਹਾ ਹੋ ਗਿਆ ਮੌਸਮ, ਮਾੜਾ ਜਿਹਾ ਧੁੱਪ ਘੱਟ ਗਈ। ਬਾਹਲੀ ਧੁੱਪ 'ਚ ਤਾਂ ਨਾ ਬਾਹਰ ਵੀ ਨਹੀਂ ਨਿਕਲਿਆ ਜਾਂਦਾ ਜੀ, ਹੋਰ ਕੰਮ ਨਹੀਂ ਹੁੰਦਾ ਕੋਈ। ਤੇ ਚਲੋ ਜੀ, ਅੱਜ ਦੀ ਵੀਡੀਓ ਤੁਹਾਨੂੰ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਬਾਏ।